ਉੱਥੇ ਆ ਕੇ ਗੁਆਂਢੀ ਸੂਬੇ ਦੀ ਪੁਲਿਸ ਜਿਹੜੀ ਆ ਸਾਡੇ ਜਿਹੜੇ ਕਿਸਾਨਾਂ ਦੇ ਉੱਤੇ ਲਾਠੀਚਾਰਜ ਕਰੇ, ਉਹਨਾਂ ਤੇ ਰਬੜ ਦੀਆਂ ਬੁਲਟਸ ਦੇ ਨਾਲ ਫਾਇਰ ਕਰੇ, ਉਹਨਾਂ ਨੂੰ ਇਸ ਤਰੀਕੇ ਜ਼ਖਮੀ ਕਰੇ, ਕਿਵੇਂ ਹੋ ਸਕਦਾ?
ਅੱਛਾ, ਹਰਿਆਣਾ ਨੇ ਇੱਕ ਉਹਨਾਂ ਨੇ ਨੋਟਿਸ ਵੀ ਭੇਜਿਆ ਉਸ ਨੂੰ ਵੀ।
ਮੁੱਖ ਮੰਤਰੀ ਸਾਹਿਬ ਨੂੰ ਤਾਂ ਅੱਗੇ ਹੋ ਕੇ ਜਿਹੜਾ ਬਲੌਕੇਡ ਖੁਲ੍ਹਾਉਣਾ ਚਾਹੀਦਾ ਸੀ, ਕਿਉਂਕਿ ਕੱਲਾ ਤੁਸੀਂ ਕਿਸਾਨਾਂ ਦਾ ਰਸਤਾ ਨਹੀਂ ਰੋਕ ਰਹੇ, ਤੁਸੀਂ ਪੰਜਾਬ ਦੀ ਜਿਹੜਾ ਇਕਨੋਮਿਕ ਬਲੌਕੇਡ ਜਿਹੜਾ ਉਹ ਕਰਵਾ ਕੇ ਬੈਠੇ ਹੋ। ਸਾਰੇ ਤੁਹਾਡੇ ਬਾਰਡਰ ਸੀਲ ਆ ਔਰ ਸਾਰੇ ਤੁਸੀਂ ਆਰਾਮ ਦੇ ਨਾਲ ਆਪਣੇ ਦਫ਼ਤਰਾਂ ਦੇ ਵਿੱਚ ਬੈਠੇ ਹੋ, ਤੇ ਤੁਹਾਡੀ ਡਿਊਟੀ ਕੀ ਹੈ?
ਜਿਹੜਾ ਹਰਿਆਣਾ ਦੇ ਵੱਲ ਉਹਨਾਂ ਨੇ ਇੱਕ ਭੇਜਿਆ ਜੀ।
ਇਹਨਾਂ ਨੂੰ ਪ੍ਰੋਟੈਸਟ ਕਰਨਾ ਚਾਹੀਦਾ ਸੀ, ਅੱਗੇ ਹੋ ਕੇ ਲੀਡ ਕਰਨਾ ਚਾਹੀਦਾ ਸੀ ਕਿ ਸਾਡੇ ਰਸਤੇ ਕਿਉਂ ਬੰਦ ਕੀਤੇ। ਜਿਹੜਾ ਸਾਡਾ ਬਹੁਤ ਇੱਕ ਵੱਡਾ ਪ੍ਰੋਗਰਾਮ ਪੰਜਾਬ ਬਚਾਓ ਯਾਤਰਾ ਦਾ ਚੱਲ ਰਿਹਾ ਸੀ, ਉਹ ਪਹਿਲਾਂ ਵੀ ਉਹਨਾਂ ਨੇ ਜਿਹੜੀ ਹੈ ਕਿਸਾਨਾਂ ਦੇ ਨਾਲ ਇਹ ਜੋ ਕੁਝ ਹੋ ਰਿਹਾ ਸੀ ਉਹਨੂੰ ਦੇਖਦੇ ਹੋਏ ਜਿਹੜਾ ਤੁਰੰਤ ਮੁਲਤਵੀ ਕਰ ਦਿੱਤਾ ਸੀ। ਉਹ ਹਾਲੇ ਇੱਕ ਹਫ਼ਤਾ ਸਾਡਾ ਜਿਹੜਾ ਇਸੇ ਤਰ੍ਹਾਂ ਹੀ ਮੁਲਤਵੀ ਰਹੇਗਾ। ਨਾਲ ਦੀ ਨਾਲ ਅਸੀਂ ਸਾਰੀ ਸਿਚੁਏਸ਼ਨ ਜਿਹੜੀ ਹੈ ਪੰਜਾਬ ਦੀ, ਉਹਨੂੰ ਰਿਵਿਊ ਜਿਹੜਾ ਉਹ ਇਸੇ ਤਰੀਕੇ ਹੀ ਅਸੀਂ ਕਰਦੇ ਰਹਾਂਗੇ। ਦੂਜੀ ਗੱਲ ਹੈ ਕਿ ਇੱਕ ਹੋਰ ਬਹੁਤ ਵੱਡੀ ਬੇਇਨਸਾਫੀ ਜਿਹੜੀ ਹੈ ਉਹ ਸਿੱਖ ਘੱਟ ਗਿਣਤੀ ਨਾਲ ਹੋਈ ਸੀ ਕਿ ਮਹਾਰਾਸ਼ਟਰ ਦੀ ਸਰਕਾਰ ਨੇ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਦਾ ਜਿਹੜਾ ਉੱਥੇ ਪ੍ਰਬੰਧਕੀ ਬੋਰਡ ਦਾ, ਇਹ ਮੈਂ ਸਮਝਦਾ ਕਿ ਹਰਿਆਣਾ ਦੀ ਸਰਕਾਰ ਦੀ ਔਰ ਪੰਜਾਬ ਦੀ ਸਰਕਾਰ ਦੀ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਹੋ ਰਿਹਾ, ਜਿਹਨੂੰ ਅਸੀਂ ਕੰਡਮ ਕਰਦੇ ਹਾਂ, ਕਿਉਂਕਿ ਅਸੀਂ ਕਿਸਾਨਾਂ ਦੇ ਦਰਦ ਨੂੰ ਸਮਝਦੇ ਹਾਂ, ਨੌਜਵਾਨਾਂ ਦੇ ਦਰਦ ਨੂੰ ਸਮਝਦੇ ਹਾਂ ਕਿ ਕਿੱਡੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੌਜਵਾਨ ਉਹਨਾਂ ਰਬੜ ਬੁਲੇਟਸ ਦਾ ਵੀ ਜਿਹੜਾ ਸ਼ਿਕਾਰ ਹੋਏ ਆ, ਜ਼ਖਮੀ ਹੋਏ ਆ। ਸਾਰਿਆਂ ਦੇ ਨਾਲ ਸਾਡੀ ਬਹੁਤ ਵੱਡੀ ਹਮਦਰਦੀ ਹੈ ਔਰ ਇਹ ਸਾਰਾ ਕੁਝ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਭਗਵੰਤ ਮਾਨ ਦੀ ਸਰਕਾਰ ਵੱਲੋਂ ਹਰਿਆਣਾ ਸਰਕਾਰ ਦੇ ਨਾਲ ਰਲ ਕੇ ਕੀਤਾ ਜਾ ਰਿਹਾ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਜਿਹੜੀ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਦੇ ਹੇਠ ਹੋਈ ਹੈ ਔਰ ਕਾਫੀ ਲੰਬਾ ਸਮਾਂ ਮੀਟਿੰਗ ਚੱਲੀ ਹੈ ਔਰ ਸਾਰੇ ਜਿਹੜੇ ਹਾਲਾਤ ਇਸ ਵੇਲੇ ਪੰਜਾਬ ਦੇ ਵਿੱਚ ਬਣੇ ਹੋਏ ਆ ਕਿਸਾਨੀ ਅੰਦੋਲਨ ਨੂੰ ਲੈ ਕੇ, ਸਾਰੇ ਦੇ ਉੱਪਰ ਖੁੱਲ੍ਹ ਕੇ ਵਿਚਾਰ ਚਰਚਾ ਜਿਹੜੀ ਹੈ ਉਹ ਕੀਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਕਿਸਾਨੀ ਦਾ ਮੁਦਈ ਰਿਹਾ ਔਰ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਨੇ ਕਿਸਾਨੀ ਦੇ ਮੁੱਦਿਆਂ ਨੂੰ ਲੈ ਕੇ ਬਹੁਤ ਵੱਡੇ ਸੰਘਰਸ਼ ਵੀ ਕੀਤੇ ਔਰ ਜਦੋਂ ਜਦੋਂ ਸਾਡੀਆਂ ਸਰਕਾਰਾਂ ਆਈਆਂ, ਬਹੁਤ ਵੱਡੇ ਫੈਸਲੇ ਜਿਹੜੇ ਆ ਉਹ ਕਿਸਾਨੀ ਦੇ ਹੱਕ ਵਾਸਤੇ ਵੀ ਜਿਹੜੇ ਉਹ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਕੀਤੇ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀਆਂ ਸਰਕਾਰਾਂ ਨੇ ਜੋ ਕੁਝ ਕਿਸਾਨੀ ਵਾਸਤੇ ਕੀਤਾ, ਸਾਰੇ ਪੰਜਾਬ ਦੀ ਕਿਸਾਨੀ ਜਿਹੜੀ ਹੈ ਉਸ ਤੋਂ ਭਲੀ ਭਾਂਤ ਵਾਕਫ ਹੈ। ਪਰ ਅੱਜ ਇਸ ਗੱਲ ਦਾ ਸਾਨੂੰ ਬਹੁਤ ਅਫਸੋਸ ਹੈ ਔਰ ਅਸੀਂ ਕੰਡੈਮ ਵੀ ਕਰਦੇ ਹਾਂ ਕਿ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਜਿਹੜਾ ਕਿਸਾਨ ਜਥੇਬੰਦੀ ਵੱਲੋਂ ਸੰਘਰਸ਼ ਕੀਤਾ ਜਾ ਰਿਹਾ, ਆਪਣੀਆਂ ਜਿਹੜੀਆਂ ਪਿਛਲੀਆਂ ਪ੍ਰਵਾਨ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਨੂੰ ਲੈ ਕੇ ਜਿਸ ਤਰੀਕੇ ਸ਼ੰਭੂ ਬੈਰੀਅਰ ਦੇ ਉੱਤੇ ਕਿਸਾਨਾਂ ਦੇ ਉੱਪਰ ਅੰਨ੍ਹਾ ਤਸ਼ੱਦਦ ਕੀਤਾ ਜਾ ਰਿਹਾ, ਅੱਥਰੂ ਗੈਸ ਦੇ ਗੋਲਿਆਂ ਦੀ ਵਰਤੋਂ ਕੀਤੀ ਜਾ ਰਹੀ ਹੈ, ਰਬਰ ਬੁਲੇਟਸ ਦੀ ਵਰਤੋਂ ਕੀਤੀ ਜਾ ਰਹੀ ਹੈ, ਇਹ ਮੈਂ ਸਮਝਦਾ ਕਿ ਹਰਿਆਣਾ ਦੀ ਸਰਕਾਰ ਦੀ ਔਰ ਪੰਜਾਬ ਦੀ ਸਰਕਾਰ ਦੀ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਹੋ ਰਿਹਾ, ਜਿਹਨੂੰ ਅਸੀਂ ਕੰਡਮ ਕਰਦੇ ਹਾਂ, ਕਿਉਂਕਿ ਅਸੀਂ ਕਿਸਾਨਾਂ ਦੇ ਦਰਦ ਨੂੰ ਸਮਝਦੇ ਹਾਂ, ਨੌਜਵਾਨਾਂ ਦੇ ਦਰਦ ਨੂੰ ਸਮਝਦੇ ਹਾਂ ਕਿ ਕਿੱਡੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੌਜਵਾਨ ਉਹਨਾਂ ਰਬੜ ਬੁਲੇਟਸ ਦਾ ਵੀ ਜਿਹੜਾ ਸ਼ਿਕਾਰ ਹੋਏ ਆ, ਜ਼ਖਮੀ ਹੋਏ ਆ। ਸਾਰਿਆਂ ਦੇ ਨਾਲ ਸਾਡੀ ਬਹੁਤ ਵੱਡੀ ਹਮਦਰਦੀ ਹੈ ਔਰ ਇਹ ਸਾਰਾ ਕੁਝ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਭਗਵੰਤ ਮਾਨ ਦੀ ਸਰਕਾਰ ਵੱਲੋਂ ਹਰਿਆਣਾ ਸਰਕਾਰ ਦੇ ਨਾਲ ਰਲ ਕੇ ਕੀਤਾ ਜਾ ਰਿਹਾ, ਕਿਉਂਕਿ ਅਗਰ ਕੋਈ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਸੰਘਰਸ਼ ਕਰਨ ਵਾਸਤੇ ਦੇਸ਼ ਦੀ ਰਾਜਧਾਨੀ ਦੇ ਵਿੱਚ ਜਾਣਾ ਚਾਹੁੰਦਾ ਤੇ ਇਹ ਬਹੁਤ ਹੀ ਅਨਡੈਮੋਕ੍ਰੈਟਿਕ ਹੈ ਕਿ ਅਸੀਂ ਇੱਕ ਸਟੇਟ ਦੇ ਵਿੱਚ ਹੀ ਉਹਦੇ ਜਿਹੜੇ ਰਸਤੇ ਆ ਉਹ ਬੰਦ ਕਰ ਦਈਏ, ਇੱਕ ਵੱਖਰਾ ਬਾਰਡਰ ਜਿਹੜਾ ਦੇਸ਼ ਦੇ ਅੰਦਰ ਉਹਨਾਂ ਲੋਕਾਂ ਦੇ ਵਾਸਤੇ ਖੜਾ ਕਰ ਦਈਏ। ਲੇਕਿਨ ਇਹ ਜੋ ਕੁਝ ਸਾਡੇ ਸਾਹਮਣੇ ਦੇਖਣ ਨੂੰ ਆ ਰਿਹਾ ਕਿ ਧਰਤੀ ਪੰਜਾਬ ਦੀ ਹੈ ਔਰ ਜਿਹੜਾ ਤਸ਼ੱਦਦ ਹੈ ਉਹਨਾਂ ਦੇ ਉੱਤੇ ਉਹ ਗੁਆਂਢੀ ਸੂਬੇ ਦੀ ਪੁਲਿਸ ਕੋਲੋਂ, ਪੈਰਾਮਿਲਟਰੀ ਫੋਰਸਸ ਕੋਲੋਂ ਜਾਣਬੁੱਝ ਕੇ ਕਰਵਾਇਆ ਜਾ ਰਿਹਾ ਔਰ ਉਹਨਾਂ ਨੂੰ ਆਪਣੀ ਡੈਸਟੀਨੇਸ਼ਨ ਤੇ ਪਹੁੰਚਣ ਤੇ ਜਾਣ ਤੋਂ ਜਿਹੜਾ ਉਹ ਰੋਕਿਆ ਜਾ ਰਿਹਾ।
ਅੰਨਦਾਤਾ, ਉਹਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋਣਾ ਕ੍ਰਿਮੀਨਲ ਦੀ ਤਰ੍ਹਾਂ, ਇਹਨੂੰ ਮੈਂ ਸਮਝਦਾ ਕਿ ਦੇਸ਼ ਦਾ ਕੋਈ ਵੀ ਨਾਗਰਿਕ ਜਿਹੜਾ ਉਹ ਚੰਗਾ ਨਹੀਂ ਕਹਿ ਸਕਦਾ। ਇਸ ਕਰਕੇ ਸਾਡੀ ਤਾਂ ਇਹ ਮੰਗ ਹੈ ਕਿ ਪਹਿਲੀ ਤਾਂ ਗੱਲ ਹੈ ਕਿ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਦੀਆਂ ਜਿਹੜੀਆਂ ਪ੍ਰਵਾਨ ਕੀਤੀਆਂ ਹੋਈਆਂ ਮੰਗਾਂ ਨੇ, ਉਹ ਤੁਰੰਤ ਲਾਗੂ ਕੀਤੀ, ਕਿਉਂਕਿ ਸੰਘਰਸ਼ ਕਿਉਂ ਕਰਨਾ ਪਿਆ ਕਿ ਲਾਗੂ ਨਹੀਂ ਹੋਈ। ਉਹਨਾਂ ਨਾਲ ਬੈਠ ਕੇ ਸਹੀ ਮਾਹੌਲ ਦੇ ਵਿੱਚ ਉਹਨਾਂ ਦੀਆਂ ਮੰਗਾਂ ਪ੍ਰਵਾਨ ਕੀਤੀਆਂ ਜਾਣ। ਔਰ ਦੂਜਾ ਹੈ ਕਿ ਬਲਾਕੇਡ ਜਿਹੜਾ ਬਾਰਡਰ ਦੇ ਉੱਤੇ ਖੜਾ ਕੀਤਾ ਗਿਆ, ਜਿੱਥੇ ਕਿਸਾਨਾਂ ਦੇ ਰਸਤੇ ਦੇ ਵਿੱਚ ਬਹੁਤ ਵੱਡਾ ਅੜਿੱਕਾ ਹੈ, ਉਹਨਾਂ ਦੇ ਜਮਹੂਰੀ ਹੱਕਾਂ ਦੀ ਉਲੰਘਣਾ, ਫੰਡਾਮੈਂਟਲ ਰਾਈਟਸ ਉਹਨਾਂ ਦੇ ਵਾਇਲੇਟ ਹੋ ਰਹੇ ਆ, ਉੱਥੇ ਸੂਬੇ ਦੇ ਵੀ ਮੈਂ ਸਮਝਦਾ ਕਿ ਆਰਥਿਕ ਤਬਾਹੀ ਵਾਲੇ ਪਾਸੇ ਸੂਬੇ ਨੂੰ ਲੈ ਕੇ ਜਾਣ ਦੀ ਇੱਕ ਬੜੀ ਵੱਡੀ ਸਾਜ਼ਿਸ਼ ਹੈ। ਅੱਜ ਜਿਨ੍ਹਾਂ ਲੋਕਾਂ ਨੇ ਏਅਰਪੋਰਟਾਂ ਤੇ ਜਾਣਾ ਹੁੰਦਾ, ਹਜ਼ਾਰਾਂ ਦੀ ਗਿਣਤੀ 'ਚ NRI ਰੋਜ਼ ਆਉਂਦੇ ਆ, ਜਾਂਦੇ ਆ, ਜਿਨ੍ਹਾਂ ਲੋਕਾਂ ਨੇ ਕਾਰੋਬਾਰਾਂ ਵਾਸਤੇ ਦਿੱਲੀ ਤੇ ਦੇਸ਼ ਦੇ ਹੋਰ ਸੂਬਿਆਂ 'ਚ ਜਾਣਾ, ਉਹਨਾਂ ਦੀ ਮੂਵਮੈਂਟ ਬਲਾਕ ਹੋਈ ਪਈ ਆ। ਉਹ ਜਿਹੜੇ ਆ ਬਹੁਤ ਮਹਿੰਗੀਆਂ ਲੱਖਾਂ ਰੁਪਈਆਂ ਦੀਆਂ ਹਵਾਈ ਟਿਕਟਾਂ ਜਿਹੜੀਆਂ ਕਿ ਮਿਲ ਨਹੀਂ ਰਹੀਆਂ ਸੀਟਾਂ, ਉਹ ਖਰਚਣ ਨੂੰ ਮਜਬੂਰ ਨੇ। ਸਿਰਫ ਕੋਈ ਇਲਾਜ ਵਾਸਤੇ ਜਾਣਾ ਹੈ, ਕਿਸੇ ਨੇ ਆਪਣੇ ਕਾਰੋਬਾਰ ਵਾਸਤੇ ਜਾਣਾ, ਇੰਨੀ ਜਨਤਾ ਪਰੇਸ਼ਾਨ ਹੋ ਰਹੀ। ਔਰ ਪੰਜਾਬ ਦੇ ਵਿੱਚ ਜਿਹੜੀ ਜ਼ਰੂਰੀ ਵਸਤਾਂ ਦੀ ਆਵਾਜਾਈ ਹੈ, ਉਹ ਬੇਹੱਦ ਪ੍ਰਭਾਵਿਤ ਹੋ ਰਹੀ ਹੈ। ਉਹਦੇ ਨਾਲ ਮਹਿੰਗਾਈ ਵੱਧ ਰਹੀ ਆ। ਸਬਜ਼ੀਆਂ ਦੇ ਰੇਟ ਦੇਖੋ ਕਿੱਥੇ ਪਹੁੰਚ ਗਏ। ਬਾਕੀ ਵੀ ਚੀਜ਼ਾਂ ਦੀ ਐਸੈਂਸ਼ੀਅਲ ਕਮੋਡਿਟੀ ਦੀ ਜਿਹੜੀ ਆ ਉਹ ਘਾਟ ਸੂਬੇ ਦੇ ਵਿੱਚ ਮਹਿਸੂਸ ਕੀਤੀ ਜਾਣ ਲੱਗੀ ਆ। ਤੇਲ ਦੀ ਵੀ ਘਾਟ ਦਾ ਖਦਸ਼ਾ ਜਿਹੜਾ ਸ਼ੁਰੂ ਹੋ ਗਿਆ, ਡੀਜ਼ਲ ਪੈਟਰੋਲ ਦਾ। ਇਸ ਕਰਕੇ ਇਹ ਸੂਬੇ ਨੂੰ ਆਰਥਿਕ ਤੌਰ ਦੇ ਉੱਤੇ ਇਸ ਤਰ੍ਹਾਂ ਦਾ ਬਲੌਕੇਡ ਕਰਕੇ ਤੇ ਇਸ ਅੰਜਾਮ ਤੱਕ ਪਹੁੰਚਾਉਣਾ, ਇਹ ਮੈਂ ਸਮਝਦਾ ਪੰਜਾਬ ਦੇ ਖਿਲਾਫ ਇੱਕ ਬੜੀ ਵੱਡੀ ਜਿਹੜੀ ਹੈ ਉਹ ਸਾਜ਼ਿਸ਼ ਹੈ। ਇਸ ਲਈ ਸਾਡੀ ਜਿਹੜੀ ਹੈ ਇਮੀਡੀਏਟਲੀ ਪੰਜਾਬ ਸਰਕਾਰ ਨੂੰ ਵੀ, ਹਰਿਆਣਾ ਸਰਕਾਰ ਨੂੰ ਵੀ, ਕੇਂਦਰ ਸਰਕਾਰ ਨੂੰ ਬੇਨਤੀ ਹੈ ਕਿ ਇਹ ਜਿਹੜਾ ਇਕਨੋਮਿਕ ਬਲੌਕੇਡ ਹੈ, ਜਿਹਦਾ ਅਸਰ ਅੱਜ ਪੰਜਾਬ ਦੇ ਵਿੱਚ ਜਿਹੜਾ ਹੋਣਾ ਸ਼ੁਰੂ ਹੋ ਗਿਆ, ਇਹਨੂੰ ਤੁਰੰਤ ਜਿਹੜਾ ਹੈਗਾ ਉਹ ਹਟਾਇਆ ਜਾਣਾ ਚਾਹੀਦਾ। ਜਿਹੜੇ ਨੌਜਵਾਨ ਤੇ ਬਜ਼ੁਰਗ ਕਿਸਾਨ ਜਾਂ ਹੋਰ ਕੋਈ ਪੁਲਿਸ ਦੀਆਂ ਜਿਹੜੀ ਚਾਹੇ ਅਥਰੂ ਗੈਸ ਦੇ ਨਾਲ, ਚਾਹੇ ਜਿਹੜੀਆਂ ਰਬਰ ਬੁਲਟਸ ਦੇ ਨਾਲ ਜਾਂ ਹੋਰ ਕਿਸੇ ਤਰੀਕੇ ਜ਼ਖਮੀ ਹੋਇਆ, ਪੁਲਿਸ ਦੀਆਂ ਡਾਂਗਾਂ ਦਾ ਸ਼ਿਕਾਰ ਹੋਇਆ, ਉਹਨਾਂ ਸਾਰਿਆਂ ਦਾ ਇਲਾਜ ਜਿਹੜਾ ਤਸੱਲੀ ਬਖਸ਼ ਹੋਣਾ ਚਾਹੀਦਾ ਔਰ ਉਹਨਾਂ ਅਫਸਰਾਂ ਦੇ ਖਿਲਾਫ ਐਕਸ਼ਨ ਵੀ ਹੋਣਾ ਚਾਹੀਦਾ ਜਿਨ੍ਹਾਂ ਨੇ ਇਸ ਤਰ੍ਹਾਂ ਦਾ ਤਸ਼ੱਦਦ ਜਿਹੜਾ ਉਹ ਪੀਸਫੁਲ ਪ੍ਰੋਟੈਸਟਰ ਦੇ ਉੱਤੇ, ਜਿਹੜੇ ਆਪਣੇ ਹੱਕੀ ਸੰਘਰਸ਼ ਵਾਸਤੇ ਜਿਹੜਾ ਆਪਣੀ ਦੇਸ਼ ਦੀ ਰਾਜਧਾਨੀ ਜਾਣਾ ਚਾਹੁੰਦੇ, ਉਹਨਾਂ ਦੇ ਖਿਲਾਫ ਜਿਹੜਾ ਹੈਗਾ ਉਹ ਐਕਸ਼ਨ ਵੀ ਜਿਹੜਾ ਉਹ ਹੋਣਾ ਚਾਹੀਦਾ।
ਦੂਜੀ ਗੱਲ ਹੈ ਕਿ ਪ੍ਰਧਾਨ ਸਾਹਿਬ ਦਾ ਜਿਹੜਾ ਸਾਡਾ ਬਹੁਤ ਇੱਕ ਵੱਡਾ ਪ੍ਰੋਗਰਾਮ ਪੰਜਾਬ ਬਚਾਓ ਯਾਤਰਾ ਦਾ ਚੱਲ ਰਿਹਾ ਸੀ, ਉਹ ਪਹਿਲਾਂ ਵੀ ਉਹਨਾਂ ਨੇ ਜਿਹੜੀ ਹੈ ਕਿਸਾਨਾਂ ਦੇ ਨਾਲ ਇਹ ਜੋ ਕੁਝ ਹੋ ਰਿਹਾ ਸੀ, ਉਹਨੂੰ ਦੇਖਦੇ ਹੋਏ ਜਿਹੜਾ ਤੁਰੰਤ ਮੁਲਤਵੀ ਕਰ ਦਿੱਤਾ ਸੀ। ਉਹ ਹਾਲੇ ਇੱਕ ਹਫ਼ਤਾ ਸਾਡਾ ਜਿਹੜਾ ਇਸੇ ਤਰ੍ਹਾਂ ਹੀ ਮੁਲਤਵੀ ਰਹੇਗਾ। ਨਾਲ ਦੀ ਨਾਲ ਅਸੀਂ ਸਾਰੀ ਸਿਚੁਏਸ਼ਨ ਜਿਹੜੀ ਹੈ ਪੰਜਾਬ ਦੀ, ਉਹਨੂੰ ਰਿਵਿਊ ਜਿਹੜਾ ਉਹ ਇਸੇ ਤਰੀਕੇ ਹੀ ਅਸੀਂ ਕਰਦੇ ਰਹਾਂਗੇ। ਦੂਜੀ ਗੱਲ ਹੈ ਕਿ ਇੱਕ ਹੋਰ ਬਹੁਤ ਵੱਡੀ ਬੇਇਨਸਾਫੀ ਜਿਹੜੀ ਹੈ ਉਹ ਸਿੱਖ ਘੱਟ ਗਿਣਤੀ ਨਾਲ ਹੋਈ ਸੀ ਕਿ ਮਹਾਰਾਸ਼ਟਰ ਦੀ ਸਰਕਾਰ ਨੇ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਦਾ ਜਿਹੜਾ ਉੱਥੇ ਪ੍ਰਬੰਧਕੀ ਬੋਰਡ ਦਾ ਐਕਟ ਹੈ 1956 ਦਾ ਬਣਿਆ ਹੋਇਆ, ਉਹਦੇ ਵਿੱਚ ਅਮੈਂਡਮੈਂਟ ਕੈਬਨਿਟ ਦੇ ਵਿੱਚ ਪਾਸ ਕਰਕੇ ਤੇ ਜਿਹੜੀ ਨੋਮੀਨੇਟਡ ਮੈਂਬਰਾਂ ਦੀ ਗਿਣਤੀ ਸੀ ਉਹ 2 ਤੋਂ ਵਧਾ ਕੇ ਜਿਹੜੀ ਹੈਗੀ ਹੈ ਉਹ ਜਿਹੜੀ ਆ 13 ਤੇ ਰਹਿ ਗਈ ਸੀ, ਜਿਹੜੀ ਕਿ ਬਹੁਤ ਇੱਕ ਵੱਡੀ ਬੇਇਨਸਾਫੀ ਸੀ ਸਿੱਖ ਕੌਮ ਦੇ ਨਾਲ ਔਰ ਬੋਰਡ ਨੂੰ ਕੈਪਚਰ ਕਰਨ ਦਾ ਮੈਂ ਸਮਝਦਾ ਕਿ ਇੱਕ ਜਿਹੜਾ ਉਹ ਸਾਜ਼ਿਸ਼ ਸੀ। ਇਸ ਕਰਕੇ ਅਸੀਂ ਪਹਿਲਾਂ ਉੱਥੇ ਜਾ ਕੇ ਵੀ ਸਾਡੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਮੈਂ ਵੀ ਨਾਲ ਗਿਆ ਸੀ, ਹੋਰ ਵੀ ਸਾਡੇ ਸਾਥੀ ਗਏ ਸੀ। ਉੱਥੇ ਦੀ ਸੰਗਤ ਨੇ ਵੀ ਤਖਤ ਸਾਹਿਬ ਦੇ ਤੋਂ ਇਕੱਠੇ ਹੋ ਕੇ ਬੜਾ ਵੱਡਾ ਪ੍ਰੋਟੈਸਟ ਕੀਤਾ ਸੀ। ਉਸ ਅਮੈਂਡਮੈਂਟ ਨੂੰ ਜਿਹੜੀ ਉੱਥੇ ਦੇ ਉਪ ਮੁੱਖ ਮੰਤਰੀ ਸਾਹਿਬ ਨੇ ਟਵੀਟ ਕੀਤਾ ਕਿ ਹੋਲਡ ਡਾਊਨ ਕਰ ਦਿੱਤਾ ਗਿਆ, ਪਰ ਨਾਲ ਇਹ ਕਹਿ ਦਿੱਤਾ ਗਿਆ ਕਿ ਇੱਕ ਕੈਬਨਿਟ ਦੀ ਸਬ ਕਮੇਟੀ ਬਣਾਈ ਗਈ ਹੈ ਜਿਹੜੀ ਅੱਗੋਂ ਉਹਨੂੰ ਦੇਖੇਗੀ। ਅਸੀਂ ਸਮਝਦੇ ਹਾਂ ਕਿ ਹਾਲੇ ਜਿਹੜੀ ਦਖਲਅੰਦਾਜ਼ੀ ਹੈ ਉਹ ਖਤਮ ਨਹੀਂ ਹੋਈ, ਕਿਉਂਕਿ ਸਾਡੀ ਮੰਗ ਤਾਂ ਇਹ ਸੀ ਕਿ ਉਹਨੂੰ ਤੁਰੰਤ ਕੈਬਨਿਟ ਨੇ ਪਾਸ ਕੀਤਾ ਤੇ ਉਹਨੂੰ ਰੱਦ ਕਰ ਦਿੱਤਾ ਜਾਵੇ, ਵਿਧਾਨ ਸਭਾ ਦੇ ਵਿੱਚ ਪੇਸ਼ ਨਾ ਕਰ ਦਿੱਤਾ ਜਾਵੇ। ਚਲੋ, ਉਹਨਾਂ ਨੇ ਹੋਲਡ ਡਾਊਨ ਕਰ ਦਿੱਤਾ, ਫਿਰ ਸਬ ਕਮੇਟੀ ਕਿਸ ਕੰਮ ਵਾਸਤੇ? ਇਹਦਾ ਮਤਲਬ ਵੀ ਤੁਹਾਡੀ ਹਾਲੇ ਵੀ ਅੱਗੋਂ ਕੋਸ਼ਿਸ਼ ਹੈ ਕਿ ਉਹਦੇ ਵਿੱਚ ਦਖਲਅੰਦਾਜ਼ੀ ਐਕਟ ਦੇ ਵਿੱਚ ਕਰਕੇ ਤੇ ਕਿਸੇ ਨਾ ਕਿਸੇ ਤਰੀਕੇ ਉਹਨੂੰ ਤਬਦੀਲ ਕੀਤਾ ਜਾਏਗਾ, ਜਿਹਦੇ ਅਸੀਂ ਖਿਲਾਫ। ਸਾਡੀ ਤਾਂ ਮੰਗ ਹੈ ਕਿ ਜਿਹੜੀ 2016 ਦੇ ਵਿੱਚ ਅਮੈਂਡਮੈਂਟ ਕੀਤੀ ਸੀ ਕਿ ਮੈਂਬਰਾਂ ਦੇ ਕੋਲ ਜਿਹੜਾ ਅਧਿਕਾਰ ਸੀ ਪ੍ਰਧਾਨ ਚੁਣਨ ਦਾ, ਉਹ ਖੋਹ ਕੇ ਤੇ ਸਰਕਾਰ ਨੇ ਅਧਿਕਾਰ ਲੈ ਲਿਆ ਕਿ ਸਰਕਾਰ ਪ੍ਰਧਾਨ ਨੋਮੀਨੇਟ ਕਰੇਗੀ। ਅਸੀਂ ਤਾਂ ਚਾਹੁੰਦੇ ਸੀ ਕਿ ਉਹ ਵੀ ਅਮੈਂਡਮੈਂਟ ਜਿਹੜੀ ਆ ਉਹ ਵਾਪਸ ਲਈ ਜਾਵੇ, ਉਹ ਵੀ ਰੱਦ ਕੀਤੀ ਜਾਵੇ। ਇਸ ਕਰਕੇ ਸਬ ਕਮੇਟੀਆਂ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਜਿਹੜੇ ਸਿੱਖਾਂ ਦੇ ਧਾਰਮਿਕ ਮਸਲੇ ਨੇ, ਉਹਦੇ 'ਚ ਦਖਲਅੰਦਾਜ਼ੀ ਸਰਕਾਰਾਂ ਨੂੰ ਨਹੀਂ ਕਰਨੀ ਚਾਹੀਦੀ। ਇਸ ਕਰਕੇ ਮੈਂ ਮਹਾਰਾਸ਼ਟਰ ਸਰਕਾਰ ਨੂੰ ਅੱਜ ਦੀ ਕੋਰ ਕਮੇਟੀ ਨੇ ਫੇਰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਤੁਰੰਤ ਪ੍ਰਭਾਵ ਤੋਂ ਇਹ ਸਾਰੀ ਜਿਹੜੀ ਕਾਰਵਾਈ ਹੈ ਇਹ ਖਤਮ ਕਰ ਦਿੱਤੀ ਜਾਵੇ। ਇੱਕ ਕੋਰ ਕਮੇਟੀ ਦੇ ਵਿੱਚ ਅਸੀਂ ਆਪਣੀ ਸਾਰੀ ਪਾਰਟੀ ਨੂੰ ਵੀ ਹਦਾਇਤਾਂ ਕੀਤੀਆਂ ਕਿ ਜਿਹੜੀਆਂ ਐਸਜੀਪੀਸੀ ਦੀਆਂ ਵੋਟਾਂ ਉਹਦੀ ਰਜਿਸਟ੍ਰੇਸ਼ਨ ਜਿਹੜੀ ਹੈ ਉਹਦੇ ਵਾਸਤੇ ਵੱਧ ਤੋਂ ਵੱਧ ਸਾਡੇ ਸਾਰੇ ਆਗੂ ਤੇ ਵਰਕਰ ਜ਼ੋਰ ਲਾਉਣ, ਕਿਉਂਕਿ ਸਰਕਾਰ ਜਿਹੜੀ ਆ ਉਹ ਆਪਣੀ ਬੇਰੁਖੀ ਦਿਖਾ ਰਹੀ ਹੈ ਸ਼ੁਰੂ ਤੋਂ। ਉਹਦੇ ਕਰਕੇ ਵੋਟਾਂ ਦੀ ਰਜਿਸਟ੍ਰੇਸ਼ਨ ਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਦਿੱਕਤਾਂ ਆ ਰਹੀਆਂ ਸੀ, ਪਰ ਅਸੀਂ ਆਪਣੇ ਪੱਧਰ ਦੇ ਉੱਤੇ ਇਹਦੀ ਅਹਿਮੀਅਤ ਦੇਖਦੇ ਹੋਏ ਇਸ ਸੰਸਥਾ ਦੀ ਆਪਣੇ ਸਾਰੇ ਆਗੂ ਸਾਹਿਬਾਨ ਤੇ ਵਰਕਰ ਸਾਹਿਬਾਨ ਨੂੰ, ਕਿਉਂਕਿ ਜਿਹੜਾ ਹੈਗਾ ਫਰਵਰੀ ਦੇ ਲਾਸਟ ਡੇ ਤੱਕ ਵੋਟਾਂ ਬਣਨੀਆਂ, ਸਾਰਿਆਂ ਨੂੰ ਅਸੀਂ ਫਿਰ ਅਪੀਲ ਕੀਤੀ ਹੈ ਅੱਜ ਕੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਾਡੇ ਵਰਕਰ ਤੇ ਆਗੂ ਇਨਵੋਲਵ ਹੋ ਕੇ ਤੇ ਇਹ ਜਿਹੜੀ ਹੈ ਵੋਟਾਂ ਵਾਲੇ ਪਾਸੇ ਜਿਹੜੀ ਹੈ ਰਜਿਸਟ੍ਰੇਸ਼ਨ ਦਾ ਕੰਮ ਜਿਹੜਾ ਉਹ ਪੂਰਾ ਕਰਨ।
ਇਹ ਕਿੰਨੀ ਤਰੀਕ ਤੱਕ ਪੰਜਾਬ ਬਚਾਓ ਮੋਰਚਾ ਜਿਹੜੀ ਪੋਸਟਪੋਨ ਕੀਤਾ?
ਹਾਲੇ ਇੱਕ ਹਫਤਾ ਪੋਸਟਪੋਨ ਹੈ, ਹੁਣ ਫਿਰ ਅਸੀਂ 22 ਤੋਂ ਅੱਗੇ ਦੇਖਾਂਗੇ, ਫਾਰ the time we postpone.
21 ਤੱਕ।
ਕੀ ਇਸ ਵਾਰ ਕਿਸਾਨਾਂ ਲਈ ਵੀ ਕੁਝ ਕੀਤਾ ਜਾ ਰਿਹਾ? ਕਿਉਂਕਿ ਪਿਛਲੀ ਵਾਰ ਅਸੀਂ ਦੇਖਿਆ ਤੁਸੀਂ ਭਾਜਪਾ ਤੋਂ ਅਲੱਗ ਹੋਏ ਸੀ ਉਦੋਂ ਆਪਣੇ ਪੁਰਾਣੇ ਸਾਥੀਆਂ ਤੋਂ। ਇਸ ਵਾਰ ਕਿਸਾਨਾਂ ਲਈ ਉੱਥੇ ਜਾ ਕੇ ਮੋਰਚੇ ਤੇ ਕੋਈ ਪਲਾਨ ਹੈ ਕਿ ਅਕਾਲੀ ਦਲ ਖੁਦ ਅੱਗੇ ਜਾਏਗਾ ਫਰੰਟ?
ਦੇਖੋ, ਮੈਂ ਪਹਿਲਾਂ ਹੀ ਸਟਾਰਟਿੰਗ ਦੇ ਉੱਤੇ ਹੀ ਇਹ ਗੱਲ ਕੀਤੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਸਾਰੀ ਜ਼ਿੰਦਗੀ ਕਿਸਾਨੀ ਦੇ ਵਾਸਤੇ ਸੰਘਰਸ਼ ਕੀਤਾ ਔਰ ਸਾਡੀ ਸਾਰੀ ਲੀਡਰਸ਼ਿਪ ਜਿਹੜੀ ਹੈ ਕਮਿਟਡ ਰਹੀ ਹੈ ਹਮੇਸ਼ਾ ਕਿਸਾਨੀ ਵਾਸਤੇ। ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ ਨੇ ਬਹੁਤ ਵੱਡੇ ਕਾਰਜ ਜਿਹੜੇ ਕਿਸਾਨੀ ਨੂੰ ਰਿਲੀਫ ਦੇਣ ਵਾਸਤੇ ਹਮੇਸ਼ਾ ਆਪਣੀਆਂ ਸਰਕਾਰਾਂ ਦੇ ਵਿੱਚ ਕੀਤੇ ਆ, ਜਿਹਦੀ ਗਿਣਤੀ ਬਹੁਤ ਵੱਡੀ ਹੈ।
ਬਿਕਰਮ ਮਜੀਠੀਆ ਇੱਕ ਇਲਜ਼ਾਮ ਲਗਾਉਂਦੇ ਹੋਏ ਵੀ ਨਜ਼ਰ।
ਲੇਕਿਨ ਇਸ ਕਰਕੇ ਅਸੀਂ ਹੁਣ ਵੀ ਆਪਣਾ ਫਰਜ਼ ਸਮਝਿਆ ਕਿ ਜਦੋਂ ਉਹਨਾਂ ਦੇ ਉੱਤੇ ਜਿਹੜਾ ਤਸ਼ੱਦਦ ਸ਼ੁਰੂ ਹੋਇਆ, ਜ਼ਿਆਦਤੀ ਸ਼ੁਰੂ ਹੋਈ ਹੈ, ਤਾਂ ਪਹਿਲੀ ਡਿਊਟੀ ਹੁੰਦੀ ਹੈ ਕਿ ਤੁਸੀਂ ਸੋਲੀਡੈਰਿਟੀ ਐਕਸਪ੍ਰੈਸ ਕਰੋ, ਭਾਵੇਂ ਉਹ ਐਸੋਸੀਏਸ਼ਨ ਦੇ ਆਪਣੇ ਪ੍ਰੋਗਰਾਮ ਨੇ, ਪਰ ਅਸੀਂ ਦਿਲੋਂ ਆਪਣੇ ਜਿਹੜੀ ਹੈ ਸੋਲੀਡੈਰਿਟੀ ਉਹਨਾਂ ਦੇ ਨਾਲ ਐਕਸਪ੍ਰੈਸ ਕੀਤੀ ਹੈ ਕਿ ਜਦੋਂ ਉਹਨਾਂ ਦੇ ਨਾਲ ਵਾਅਦੇ ਕੀਤੇ ਗਏ ਸੀ, ਉਹਨਾਂ ਦੀਆਂ ਮੰਗਾਂ ਮੰਨੀਆਂ ਗਈਆਂ ਸੀ, ਤੇ ਕੋਈ ਰੀਜ਼ਨ ਨਹੀਂ ਹੈ ਕਿ ਉਹਨਾਂ ਨੂੰ ਦੁਬਾਰਾ ਸੜਕਾਂ ਦੇ ਉੱਤੇ ਆ ਕੇ ਖੱਜਲ ਖਰਾਬ ਹੋਣਾ ਪਵੇ। ਇਸ ਕਰਕੇ ਸਮਰਥਨ ਨਹੀਂ ਹੁੰਦਾ, ਇਸ ਤੋਂ ਵੱਡਾ ਸਮਰਥਨ ਦੀ ਗੱਲ।
ਜੀ, ਤੇ ਇੱਕ ਸਵਾਲ ਹੋਰ, ਬਿਕਰਮ ਮਜੀਠੀਆ ਤੁਹਾਡੇ ਆਪਣੇ ਸਾਥੀ ਨੇ, ਉਹਨਾਂ ਨੇ ਇੱਕ ਇਲਜ਼ਾਮ ਲਗਾਇਆ ਸੂਬੇ ਦੇ ਮੁੱਖ ਮੰਤਰੀ ਤੇ ਕਿ ਉਹ ਸਾਰੀ ਇਨਪੁਟ ਦੇ ਰਹੇ ਨੇ ਕੇਂਦਰ ਸਰਕਾਰ ਨੂੰ। ਕੇਂਦਰ ਤੁਹਾਡਾ ਵੀ ਪੁਰਾਣਾ ਸਾਥੀ ਰਹਿ ਚੁੱਕਿਆ, ਬੀਜੇਪੀ ਦੀ ਤੁਹਾਡੀ ਆਪਣੀ ਨਾਲ ਅਲਾਇੰਸ 'ਚ ਸਰਕਾਰ ਰਹੀ। ਕੀ ਇਸ ਵਾਰ ਕੋਸ਼ਿਸ਼ ਕਰ ਰਹੇ ਹੋ ਉਹਨਾਂ ਨਾਲ ਮਿਲ ਕੇ ਕੁਝ ਉਹਨਾਂ ਨੂੰ ਇਹ ਗੱਲ ਪਹੁੰਚਾਉਣ ਦੀ ਕਿ ਇਦਾਂ ਨਾ ਹੋਵੇ?
ਸੂਬੇ ਦੇ ਮੁੱਖ ਮੰਤਰੀ ਅੰਦਰ ਵੜ ਕੇ ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਜੋ ਤਸ਼ੱਦਦ ਹੈ ਉਹ ਆਪ ਕਰਵਾ ਰਹੇ। ਇਹ ਰਲੀ ਮਿਲੀ ਗੇਮ ਹੈ। ਇਹ ਕਿੱਦਾਂ ਸੰਭਵ ਹੋ ਸਕਦਾ ਕਿ ਜ਼ਮੀਨ ਜਿਹੜੀ ਹੈ ਉਹ ਪੰਜਾਬ ਦੀ ਹੋਵੇ, ਉੱਥੇ ਆ ਕੇ ਗੁਆਂਢੀ ਸੂਬੇ ਦੀ ਪੁਲਿਸ ਜਿਹੜੀ ਹੈ ਸਾਡੇ ਜਿਹੜੇ ਕਿਸਾਨਾਂ ਦੇ ਉੱਤੇ ਲਾਠੀਚਾਰਜ ਕਰੇ, ਉਹਨਾਂ ਦੇ ਰਬੜ ਦੀਆਂ ਬੁਲਟਸ ਦੇ ਨਾਲ ਫਾਇਰ ਕਰੇ, ਉਹਨਾਂ ਨੂੰ ਇਸ ਤਰੀਕੇ ਜ਼ਖਮੀ ਕਰੇ, ਕਿਵੇਂ ਹੋ ਸਕਦਾ?
ਅੱਛਾ, ਹਰਿਆਣਾ ਨੂੰ ਇੱਕ ਉਹਨਾਂ ਨੇ ਨੋਟਿਸ ਵੀ ਭੇਜਿਆ ਉਸ ਨੂੰ ਵੀ ਲੈ।
ਮੁੱਖ ਮੰਤਰੀ ਸਾਹਿਬ ਨੂੰ ਤਾਂ ਅੱਗੇ ਹੋ ਕੇ ਜਿਹੜਾ ਬਲੌਕੇਡ ਖੁਲ੍ਹਾਉਣਾ ਚਾਹੀਦਾ ਸੀ, ਕਿਉਂਕਿ ਇਕੱਲਾ ਤੁਸੀਂ ਕਿਸਾਨਾਂ ਦਾ ਰਸਤਾ ਨਹੀਂ ਰੋਕ ਰਹੇ, ਤੁਸੀਂ ਪੰਜਾਬ ਦੀ ਜਿਹੜਾ ਇਕਨੋਮਿਕ ਬਲੋਕੇਡ ਜਿਹੜਾ ਉਹ ਕਰਵਾ ਕੇ ਬੈਠੇ ਹੋ। ਸਾਰੇ ਤੁਹਾਡੇ ਬਾਰਡਰ ਸੀਲ ਆ ਔਰ ਸਾਰੇ ਤੁਸੀਂ ਆਰਾਮ ਦੇ ਨਾਲ ਆਪਣੇ ਦਫ਼ਤਰਾਂ ਦੇ ਵਿੱਚ ਬੈਠੇ ਹੋ, ਤੇ ਤੁਹਾਡੀ ਡਿਊਟੀ ਕੀ ਹੈ?
ਜਿਹੜਾ ਹਰਿਆਣਾ ਦੇ ਵੱਲ ਉਹਨਾਂ ਨੇ ਇੱਕ ਭੇਜਿਆ ਜੀ
ਇਹਨਾਂ ਨੂੰ ਪ੍ਰੋਟੈਸਟ ਕਰਨਾ ਚਾਹੀਦਾ ਸੀ, ਅੱਗੇ ਹੋ ਕੇ ਲੀਡ ਕਰਨਾ ਚਾਹੀਦਾ ਸੀ ਕਿ ਸਾਡੇ ਰਸਤੇ ਕਿਉਂ ਬੰਦ ਕੀਤੇ।
ਚੀਮਾ ਸਾਹਿਬ, ਹਰਿਆਣਾ ਦੇ ਵੱਲ ਉਹ ਵੀ ਇੱਕ ਨੋਟਿਸ ਚ ਆ ਜਾਂਦਾ ਜੋ ਹਰਿਆਣਾ ਨੂੰ ਉਹਨੇ ਕਿਹਾ ਹੈ ਕਿ ਤੁਸੀਂ ਸਾਡੇ ਵਾਲੇ ਪਾਸੇ ਡਰੋਨ ਨਾਲ ਹਮਲੇ ਕਰ ਰਹੇ ਹੋ, ਉਸ ਤੇ ਇਤਰਾਜ਼ ਜਤਾਇਆ। ਉਹ ਕਿਵੇਂ ਦੇਖਦੇ ਹੋ ਕਿ ਉਸ ਤੇ ਐਕਸ਼ਨ ਹੋਣਾ ਚਾਹੀਦਾ ਜਾਂ ਸਿਰਫ ਵਿਰੋਧ ਜਤਾਉਣਾ ਚਾਹੀਦਾ?
ਨਹੀਂ, ਮੈਂ ਇਹੀ ਕਹਿ ਰਿਹਾ, ਤੁਸੀਂ ਆਪ ਹੀ ਗੱਲ ਕਹਿ ਦਿੱਤੀ ਕਿ ਕੀ ਇੰਨਾ ਕਹਿਣ ਨਾਲ ਗੱਲ ਖਤਮ ਹੋ ਜਾਂਦੀ? ਜੇ ਤੁਸੀਂ ਆਪਣੀ ਜ਼ਮੀਨ ਨੂੰ ਪ੍ਰੋਟੈਕਟ ਨਹੀਂ ਕਰ ਸਕਦੇ, ਪਹਿਲਾਂ ਇਹ ਕੀ ਇੰਟਰਸਟੇਟ ਇਸ ਤਰ੍ਹਾਂ ਦੇ ਬਲੌਕੇਡ ਅਲਾਉਡ ਹੋਣੇ ਚਾਹੀਦੇ? ਕੀ ਸੂਬੇ ਦੀ ਸਰਕਾਰ ਕਾਹਦੇ ਵਾਸਤੇ? ਚੁਣੀ ਹੋਈ ਸਰਕਾਰ ਹੈ, 92 ਐਮਐਲਏ ਜਿਤਾ ਕੇ ਭੇਜੇ ਆ ਤੇ ਆਰਾਮ ਨਾਲ ਆਪਣੇ ਦਫ਼ਤਰਾਂ ਦੇ ਵਿੱਚ ਹੱਥ ਜੋੜ ਕੇ ਬੈਠੇ। ਕਿਉਂ ਬੈਠੇ ਆ? ਕਿਉਂਕਿ ਉਹ ਚਾਹੁੰਦੇ ਆ ਸਾਰਾ ਕੁਝ ਵੀ ਇਹ ਹੋਵੇ। ਉਹਨਾਂ ਦੀ ਇੱਕ ਵਾਰੀ ਵੀ ਦੱਸੋ ਕਿ ਉਹਨਾਂ ਨੇ ਪ੍ਰੈਕਟੀਕਲੀ ਇਸ ਕਿਸੇ ਗੱਲ ਦੇ ਉੱਤੇ ਕੋਈ ਸੈਂਟਰ ਗਵਰਨਮੈਂਟ ਦੇ ਕੋਲੇ ਕੋਈ ਪ੍ਰੋਟੈਸਟ ਕੀਤਾ ਹੋਵੇ ਕਿ ਸਾਡਾ ਬਲੌਕ ਨਾ ਹਟਾਓ। ਸਾਡੀ ਸਟੇਟ ਦਾ ਬਲਾਕ ਹੈ, ਨਾਲ J&K ਵੀ ਇਹੀ ਰਸਤਾ, ਉਹਨਾਂ ਦਾ ਰਸਤਾ ਬੰਦ ਹੈ। ਕਿ ਇਸ ਤਰੀਕੇ ਐਜੀਟੇਸ਼ਨ ਟੈਕਲ ਕੀਤੇ ਜਾਂਦੇ? ਉਹਨਾਂ ਦਾ ਹੱਕ ਹੈ, ਉਹਨਾਂ ਨੂੰ ਦਿੱਲੀ ਪਹੁੰਚਣ ਦਿਓ। ਤੁਸੀਂ ਉੱਥੇ ਉਹਨਾਂ ਨੂੰ ਕੋਈ ਜਗ੍ਹਾ ਦੇ ਦਿਓ ਪ੍ਰੋਟੈਸਟ ਕਰਨ ਵਾਸਤੇ। ਆਪਣੇ ਆਪ ਉਹ ਬੈਠ ਕੇ ਉਹ ਪੀਸਫੁਲੀ ਪ੍ਰੋਟੈਸਟ ਹੀ ਕਰਨਾ ਚਾਹੁੰਦੇ ਹਨ। ਤੁਸੀਂ ਉਹਨਾਂ ਨੂੰ 250 ਕਿਲੋਮੀਟਰ ਪਹਿਲਾਂ ਰੋਕ ਲੋਗੇ, ਕਿੱਥੇ ਲਿਖਿਆ? ਰਾਜਧਾਨੀ ਦੇ 250 ਕਿਲੋਮੀਟਰ ਦੇ ਅੰਦਰ ਕੋਈ ਪ੍ਰੋਟੈਸਟਰ ਨਹੀਂ ਦਾਖਲ ਹੋ ਸਕਦਾ, ਇਹ ਦੇਸ਼ ਦਾ ਕਾਨੂੰਨ ਹੀ ਨਹੀਂ ਹੈ। ਡੈਮੋਕ੍ਰੈਟਿਕ ਕੰਟਰੀ ਹੈ ਸਾਡਾ, ਅਖੀਰਲੇ ਡੈਸਟੀਨੇਸ਼ਨ ਤੱਕ ਲੋਕੀ ਜਾਂਦੇ ਆ ਪ੍ਰੋਟੈਸਟ ਕਰਨ। ਪਾਰਲੀਮੈਂਟ ਦੇ ਬਾਹਰ ਉੱਥੇ ਕਿੰਨੀ ਵਾਰੀ ਅਸੀਂ ਪ੍ਰੋਟੈਸਟ ਕਰਕੇ ਆਏ ਆ। ਇਸ ਕਰਕੇ ਪਾਰਲੀਮੈਂਟਾਂ ਦੇ ਘਿਰਾਓ ਹੁੰਦੇ ਆ, ਉੱਥੋਂ ਤੱਕ ਜਾਣਾ ਲੋਕਾਂ ਦਾ ਫਰਜ਼ ਹੈ, ਉੱਥੇ ਪੀਸਫੁਲ ਰਹਿਣਾ ਇਹ ਜਿਹੜੀ ਆ ਆਰਗੇਨਾਈਜੇਸ਼ਨ ਦੀ ਜ਼ਿੰਮੇਵਾਰੀ ਹੁੰਦੀ ਹੈ। ਲੇਕਿਨ ਤੁਸੀਂ 250-250 ਕਿਲੋਮੀਟਰ ਬਾਹਰ ਸਟੇਟਾਂ ਦੇ ਵਿੱਚ ਹੀ ਰੋਕ ਦਿਓਗੇ ਤੇ ਇਹ ਸਟੇਟ ਗਵਰਨਮੈਂਟ ਨੇ ਕਿਉਂ ਅਲਾਉ ਕੀਤਾ? ਇਹਦੇ ਵਾਸਤੇ ਸਟੇਟ ਗਵਰਨਮੈਂਟ ਵੀ ਆਨਸਰੇਬਲ ਹੈ ਹਰ ਗੱਲ ਵਾਸਤੇ।
ਡਾਕਟਰ ਸਾਹਿਬ, ਬਸਪਾ ਦੇ ਨਾਲ ਆਪਣਾ ਅਕਾਲੀ ਦਲ ਦਾ ਸਮਝੌਤਾ ਟੁੱਟ ਚੁੱਕਾ, ਭਾਜਪਾ ਦੇ ਨਾਲ ਕਿਆਸਰਾਈਆਂ ਚੱਲ ਰਹੀਆਂ ਸਮਝੌਤੇ ਦੀਆਂ। ਅੱਜ ਦੀ ਮੀਟਿੰਗ ਦੇ ਵਿੱਚ ਕੋਈ ਇਸ ਬਾਰੇ ਵੀ ਕੋਈ ਵਿਚਾਰ ਚਰਚਾ ਕੀਤੀ?
ਦੇਖੋ, ਹਾਲੇ ਸਾਡੇ ਨਾਲ ਉਹਨਾਂ ਦੀ ਕੋਈ ਡਾਇਰੈਕਟ ਗੱਲ ਨਹੀਂ ਹੋਈ। ਸਾਡੇ ਤਾਂ ਥੋੜ੍ਹੇ ਦਿਨ ਪਹਿਲਾਂ ਇੱਕ ਮੀਟਿੰਗ ਹੋਈ ਸੀ, ਬੜੇ ਅੱਛੇ ਮਾਹੌਲ ਦੇ ਵਿੱਚ ਹੋਈ ਸੀ। ਬਾਕੀ ਤੇ ਅਖਬਾਰਾਂ ਦੀ ਇਨਫੋਰਮੇਸ਼ਨ ਹੈ, ਜਦੋਂ ਅਸੀਂ ਆਪਸ 'ਚ ਬੈਠਾਂਗੇ ਤੇ ਉਹਨਾਂ ਤੋਂ ਪਤਾ ਕਰਾਂਗੇ ਵੀ ਕੀ ਇਸ਼ੂ ਹੈ, ਜਿਹੜੀ ਹੈਗੀ ਆ ਉਹਨਾਂ ਦੀ ਕੋਈ ਗ੍ਰੀਵੈਂਸ ਹੋਈ ਉਹ ਸੁਣਾਂਗੇ। ਇਸ ਕਰਕੇ ਕੋਈ ਡਾਇਰੈਕਟ ਹਾਲੇ ਉਸ ਤੋਂ ਬਾਅਦ ਗੱਲ ਨਹੀਂ ਹੋਈ, ਪਰ ਜਿਹੜੀ ਹੈ ਜਿਸ ਦਿਨ ਗੱਲ ਹੋਏਗੀ ਕੋਈ ਤੁਹਾਨੂੰ ਜ਼ਰੂਰ ਕਰਾਂਗੇ।
ਠੀਕ, thank you.
क्या हम किसानों के लिए बीजेपी से बात करेंगे? किसानों की बात रखेंगे बीजेपी के सामने अकाली दल?
ਨਹੀਂ, ਅਸੀਂ ਹੁਣ ਤੁਹਾਡੇ ਰਾਹੀਂ ਰੱਖੀ ਹੈ ਗੱਲ, ਹੋਰ ਤਾਂ ਕੋਈ ਤਰੀਕਾ ਨਹੀਂ ਹੁੰਦਾ। ਇਸ ਤਾਂ ਕੇਂਦਰ ਦੀ ਸਰਕਾਰ ਦੇ ਅੱਗੇ ਰੱਖਣੀ, ਪਾਰਟੀਆਂ ਦੇ ਅੱਗੇ ਤਾਂ ਨਹੀਂ ਰੱਖੀ ਜਾਂਦੀ ਹੁੰਦੀ।
अच्छा।
ਇਹ ਤਾਂ ਸਰਕਾਰ ਨੇ ਮੰਗਾਂ ਮੰਨਣੀਆਂ, ਕਿਸੇ ਪਾਰਟੀ ਨੇ ਤਾਂ ਨਹੀਂ ਮੰਨਣੀਆਂ। ਕੇਂਦਰ ਦੀ ਸਰਕਾਰ ਨੂੰ ਵੀ ਕਹਿ ਰਹੇ ਹਾਂ, ਹਰਿਆਣੇ ਦੀ ਸਰਕਾਰ ਨੂੰ ਵੀ ਕਹਿ ਰਹੇ ਹਾਂ, ਪੰਜਾਬ ਦੀ ਸਰਕਾਰ ਨੂੰ ਵੀ ਕਹਿ ਰਹੇ ਹਾਂ, ਸਾਰੀਆਂ ਸਰਕਾਰਾਂ ਨੂੰ ਅਸੀਂ ਤਾਂ ਰਿਕੁਐਸਟ ਕਰ ਰਹੇ ਹਾਂ।